ਪਹਿਲਾਂ ਤਾਂ ਫਤਿਹ ਬੁਲਾਈਏ ਸੱਜਣਾ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀਆਂ ਕਲਾ ਚ ਅਸੀਂ ਤੇ ਇਹੀ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਚੜ੍ਹਦੀਆਂ ਕਲਾ ਚ ਹੋਵੋਗੇ।
ਜੀ।
ਤੇ ਅਸੀਂ ਇਸ ਲਈ ਲਾਈਵ ਹੋਏ ਹਾਂ ਇਸ ਵੇਲੇ, ਉਹ ਇੱਕ ਮੁੱਖ ਕਾਰਨ ਹੈ, ਉਹ ਬਾਅਦ ਚ ਦੱਸਾਂਗੇ। ਪਹਿਲਾਂ ਤਾਂ ਤੁਸੀਂ ਸਾਰੇ ਤੰਦਰੁਸਤ ਹੋ, ਚੜ੍ਹਦੀਆਂ ਕਲਾ ਚੋਂ, ਇਹੀ ਕਾਮਨਾ ਸਾਡੇ ਵੱਲੋਂ। ਹਮੇਸ਼ਾ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀਆਂ ਕਲਾ ਚ ਰਹੋ। ਜਿੱਥੇ ਅਸੀਂ ਬੈਠੇ ਹਾਂ ਭਰਾ, ਉਹ ਤੁਹਾਡੀ ਬਦੌਲਤ ਬੈਠੇ ਹਾਂ। ਆਹ ਪਦਵੀਆਂ, ਆਹ ਕੁਰਸੀਆਂ, ਆਹ ਇੰਟਰਵਿਊਆਂ ਕਰਨ ਤੁਸੀਂ ਲਾਇਆ, ਤੁਹਾਡੇ ਮੂਹਰੇ ਸਿਰ ਝੁਕਦਾ ਹਮੇਸ਼ਾ ਹੀ। ਸੱਚੇ ਦਿਲੋਂ, ਸੱਚੇ ਦਿਲੋਂ ਸਲੂਟ।
ਬਹੁਤ ਬਹੁਤ ਪਿਆਰ।
ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਦੇਵੇ।
ਰਾਮ ਰਾਮ।
ਤੇ ਸਾਡੀ ਫਿਲਮ ਰਿਲੀਜ਼ ਹੋਣ ਲੱਗੀ ਹੈ ਜੀ ਅੱਜ ਹੀ, ਅੱਜ ਬਾਰਾਂ ਵੱਜ ਗਏ ਜੀ ਹੁਣ ਤਾਂ।
ਹਾਂ,
ਅੱਜ ਫਿਲਮ ਰਿਲੀਜ਼ ਹੋਣੀ ਹੈ ਜਿਹਦਾ ਨਾਮ ਹੈ ਬੰਬੂਕਾਟ ਟੂ। ਤੁਸੀਂ ਪਹਿਲੀ ਨੂੰ ਬਹੁਤ ਰੱਜਵਾਂ ਪਿਆਰ ਦਿੱਤਾ ਤੇ ਕੱਲ ਨੂੰ ਫਿਲਮ ਰਿਲੀਜ਼ ਹੋਣੀ ਹੈ। ਸਾਰੇ ਕਿਤੇ ਆਲ ਓਵਰ ਵਰਲਡ ਜਿੱਥੇ ਜਿੱਥੇ ਸਾਡੇ ਪੰਜਾਬੀ ਭੈਣ ਭਰਾ ਵੱਸਦੇ ਨੇ, ਉੱਥੇ ਸਾਰੇ ਕਿਤੇ ਫਿਲਮ ਲੱਗਣੀ ਹੈ ਜੀ। ਤੇ ਉਚੇਚੇ ਤੌਰ ਪਹਿਲਾਂ ਬਾਈ ਤੁਸੀਂ ਦੱਸੋ, ਪਹਿਲਾਂ ਇੱਕ ਗੱਲ ਸ਼ੁਰੂ ਕਰੋ ਤੁਸੀਂ ਮੇਰਾ ਭਰਾ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਤੁਹਾਡੀ ਸਾਰਿਆਂ ਦੀਆਂ ਸਿਹਤਾਂ ਠੀਕ ਹੋਣਗੀਆਂ। ਤੇ ਸੱਜਣੋ, ਇਸ ਵੇਲੇ ਮਤਲਬ ਰਾਤ ਦੇ ਬਾਰਾਂ ਵਜੇ, ਆਲਮੋਸਟ ਪੌਣੇ ਬਾਰਾਂ ਹੋ ਗਏ, ਤੇ ਮੁੱਖ ਕਾਰਨ ਇਹ ਹੈ, ਤੇ ਪਹਿਲੇ ਨੰਬਰ ਤੇ ਤਾਂ ਤੁਹਾਨੂੰ ਇਹ ਇਸ ਇਨਫੋਰਮੇਸ਼ਨ ਦੇਣੀ ਕਿ ਅੱਜ ਸਾਡੀ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਇੰਡੀਆ 'ਚ ਵੀ ਰਿਲੀਜ਼ ਹੋ ਰਹੀ ਹੈ, ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ। ਤੇ ਮੁੱਖ ਕਾਰਨ ਇਹ ਹੈ ਕਿ ਐਜ਼ ਯੂਜੂਅਲ ਬੜੇ ਚਲੋ ਚਿਰ ਤੋਂ ਧੱਕਾ ਹੁੰਦਾ ਆਉਂਦਾ, ਕੋਈ ਬੋਲਦਾ ਕੋਈ ਨਹੀਂ ਬੋਲਦਾ ਉਸ ਚੀਜ਼ ਬਾਰੇ।
ਪੰਜਾਬੀ ਜ਼ੁਬਾਨ ਦੇ ਨਾਲ ਵਿਤਕਰੇ ਦੀ ਗੱਲ ਕਰਨ ਲੱਗਿਆ ਪੰਜਾਬੀ ਸਿਨੇਮੇ ਦੇ ਥਰੂ, ਹੈ ਨਾ ਜੀ। ਪੰਜਾਬੀ ਸਿਨੇਮੇ ਦੇ ਨੂੰ ਜਿਹੜੀਆਂ ਨੈਸ਼ਨਲ ਕੰਪਨੀਆਂ ਨੇ, ਜਿਨ੍ਹਾਂ ਦੀਆਂ ਸੋ ਕਾਲਡ ਚੇਨਸ, ਸਿਨੇਮਾ ਦੀਆਂ ਚੇਨਸ ਸਾਡੇ ਇੱਥੇ ਹੈਗੀਆਂ ਨੇ, ਮੈਂ ਸਿੱਧਾ ਸਿੱਧਾ ਹੀ ਗੱਲ ਕਰਦਾ, ਪੀਵੀਆਰ ਦੀ ਗੱਲ ਕਰ ਰਿਹਾ ਜੀ। ਜਦੋਂ ਵੀ ਇਹ ਮੁੱਦਾ ਹੈਗਾ, ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ, ਜਾਣੀ ਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ, ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ।
ਜੀ।
ਉਹਨਾਂ ਨੂੰ ਜਿਹੜੇ ਸ਼ੋਅ ਕੇਸ ਹੈ ਜਿਹੜਾ, ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਨਾਂ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਜਾਂਦੀ। ਜਿਹੜੀ ਬਾਹਰਲੀਆਂ ਫਿਲਮਾਂ ਨੇ, ਸਾਊਥ ਦੀਆਂ ਫਿਲਮਾਂ ਹੋਣ, ਹਿੰਦੀ ਫਿਲਮਾਂ ਹੋਣ, ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਣੇ ਨੇ ਔਰ ਜ਼ਿਆਦਾ ਮਿਲਣੇ ਨੇ, ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ, ਉਹਨਾਂ ਨੂੰ ਪੰਜਾਹ ਪਰਸੈਂਟ ਹੀ ਦਿੱਤਾ ਜਾਂਦਾ ਹੈ ਜਿਹੜੀਆਂ ਬਾਹਰਲੀਆਂ ਫਿਲਮਾਂ ਨੇ। ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ ਪੀਵੀਆਰ ਦੇ ਉੱਤੇ ਪਹਿਲੇ ਹਫਤੇ ਹੋਰ ਰੇਸ਼ੋ ਹੈਗੀ ਹੈ, ਯਾਨੀ ਦੀ ਉਣੰਜਾ ਪਰਸੈਂਟ, ਫਿਰ ਚਾਲੀ ਦੇ ਨੇੜੇ ਦੂਜੇ ਹਫਤੇ ਰਹਿ ਜਾਂਦੀ ਹੈ ਤੇ ਤੀਜੇ ਹਫਤੇ ਸਾਡੀ ਬੱਤੀ ਪਰਸੈਂਟ ਰਹਿ ਜਾਂਦੀ ਹੈ, ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਜਿਹੜਾ ਅੱਛੀਆਂ ਫਿਲਮਾਂ ਨਹੀਂ ਬਣਾ ਸਕਦਾ, ਮੁੜ ਮੁੜ ਕੇ ਰਿਪੀਟ ਨਹੀਂ ਰਿਪੀਟ ਨਹੀਂ ਹੁੰਦਾ ਫਿਲਮਾਂ ਦੇ ਵਿੱਚ, ਹੈ ਨਾ ਪ੍ਰੋਡਿਊਸਰ। ਸੋ ਸਾਡੀ ਇਸ ਫਿਲਮ ਨਾਲ ਉਚੇਚੇ ਤੌਰ ਦੇ ਉੱਤੇ ਧੱਕਾ ਕੀਤਾ ਗਿਆ। ਸਾਨੂੰ ਕੱਲ ਤੱਕ ਕੀ ਅੱਜ ਤੱਕ ਲਟਕਾਇਆ ਗਿਆ, ਕਿਉਂਕਿ ਜਦੋਂ ਓਪਨ ਅਸੀਂ ਕਰਦੇ ਹਾਂ ਸ਼ੋਅ, ਬੁੱਕ ਮਾਈ ਸ਼ੋਅ ਤੇ ਤੁਸੀਂ ਜਾ ਕੇ ਦੇਖਦੇ ਹੋ ਜਾਂ ਕਿਤੇ ਵੀ ਜਾ ਕੇ ਤੁਸੀਂ ਦੇਖਦੇ ਹੋ ਐਡਵਾਂਸ ਬੁਕਿੰਗ ਦੇ ਵਿੱਚ ਜਾ ਕੇ, ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ ਪੀਵੀਆਰ ਦੇ ਵਿੱਚ ਦੇਖੀਏ ਕਿੱਥੇ ਲੱਗੀ ਆ, ਕਿਉਂਕਿ ਪੀਵੀਆਰ ਦੀ ਤਾਦਾਦ ਕਾਫੀ ਹੈ ਜੀ, ਹਨਾ। ਉਹਨਾਂ ਤੋਂ ਬਿਨਾਂ ਸਰਦਾ ਵੀ ਨਹੀਂ ਸੀ ਸਾਰਾ। ਅਸੀਂ ਬਹੁਤ ਮਿੰਨਤਾਂ ਮਤੋਲੀਆਂ ਕੀਤੀਆਂ ਵੀ ਚਲੋ ਠੀਕ ਹੈ ਕਿੱਦਾਂ ਕਿੱਦਾਂ ਕਰਕੇ, ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਤੜਫਾਇਆ ਜੀ।
ਕੋਈ ਮਤਲਬ ਚੱਜ ਨਾਲ ਸ਼ੋਅ ਨਹੀਂ ਖੋਲੇ ਹੈਗੇ ਪ੍ਰੋਪਰਲੀ ਵੀ ਹੁਣ ਕਰਦੇ ਆ, ਇੰਨੇ ਕਰ ਲਓ, ਇਹ ਕਰ ਲਓ, ਆਹ ਫਿਲਮ ਦੇ ਐ ਨੇ, ਆਹ ਫਿਲਮ ਦੇ ਐ ਨੇ। ਤੇ ਹੁਣ ਆਲਮੋਸਟ ਸਾਨੂੰ ਵੀ ਭਾਜੀ ਮੇਰੇ ਤੋਂ ਆਲਮੋਸਟ ਆਲਮੋਸਟ ਨਹੀਂ, ਮੇਰੇ ਤੋਂ ਮੇਰੇ ਮੇਰੇ ਕੈਰੀਅਰ ਤੋਂ ਮੈਨੂੰ ਦਸ ਸਾਲ ਮੈਨੂੰ ਹੋ ਗਏ, ਭਾਜੀ ਨੂੰ ਪੰਜ ਸੱਤ ਸਾਲ ਹੋ ਗਏ। ਜਿਹੜੇ ਸਾਡੇ ਪ੍ਰੋਡਿਊਸਰ ਨੇ ਰਿਦਮ ਬॉयਜ਼, ਉਹਨਾਂ ਨੇ ਆਲਮੋਸਟ ਮੇਰੇ ਤੋਂ ਵੀ ਉਹਨਾਂ ਨੇ ਪੰਜ ਸੱਤ ਸਾਲ ਪਹਿਲਾਂ ਫਿਲਮਾਂ ਸ਼ੁਰੂ ਕੀਤੀਆਂ ਸੀਗੀਆਂ।
ਸੋ ਮਤਲਬ ਇਸ ਲੈਵਲ ਦੇ ਨਾ ਕੋਈ ਸਾਨੂੰ ਪ੍ਰੂਵ ਕਰਨ ਦੀ ਲੋੜ ਹੈ, ਮਹਾਰਾਜ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ, ਇੱਥੇ ਤੱਕ ਪਹੁੰਚਾਇਆ। ਨਹੀਂ ਬਸ ਕੁੱਲ ਮਿਲਾ ਕੇ ਤੁਹਾਨੂੰ ਇਹ ਦੱਸਣਾ ਸੀਗਾ ਅਸੀਂ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ ਪੀਵੀਆਰ ਦੇ ਵਿੱਚ ਨਹੀਂ ਲੱਗ ਰਹੀ। ਜਿੱਥੇ ਤੁਸੀਂ ਮਤਲਬ ਜੇ ਮਤਲਬ ਤੁਸੀਂ ਪੀਵੀਆਰ ਸਿਨੇਮਾ ਦੇ ਚਹੇਤੇ ਹੋ, ਜੇ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ, ਬਟ ਉਹਦੇ ਜਿਹੜੇ ਅਲਟਰਨੇਟਿਵ ਸਿਨੇਮਾਸ ਤੁਹਾਡੇ ਨੀਅਰ ਬਾਏ ਬੇਸ਼ੱਕ ਜਿਹੜੇ ਹੋਰ ਮਲਟੀਪਲੈਕਸਿਸ ਨੇ ਜਾਂ ਸਿੰਗਲ ਸਕਰੀਨਸ ਨੇ, ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖ ਸਕਦੇ ਹੋ।
ਸਾਰੇ ਕਿਤੇ ਹੈ।
ਤੇ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਆ। ਅੱਜ ਅਸੀਂ ਮਤਲਬ ਐਡਵਾਂਸ ਬੁਕਿੰਗ ਸ਼ਾਮਾਂ ਵੇਲੇ ਮਤਲਬ ਫਿਲਮ ਦੀ one by one one by one ਜਿਵੇਂ ਜਿਵੇਂ ਸੀਗੀ ਉਹਨਾਂ ਨੇ ਖੋਲੀ ਆ, ਤੇ ਫਿਲਮ ਨੂੰ ਬਹੁਤ ਰੱਜਵਾਂ ਪਿਆਰ ਮਿਲਦਾ ਪਿਆ। ਤੇ ਓਵਰਸੀਜ਼ ਰਹਿ ਰੱਬ ਦਾ ਨਾਮ, ਬਹੁਤ ਮਹਾਰਾਜ ਨੇ ਕਿਰਪਾ ਕੀਤੀ ਓਵਰਸੀਜ਼।
ਨਹੀਂ ਨਾਲੇ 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 ਦੂਜੀ ਗੱਲ ਨਾ ਜੀ, ਪੰਜਾਬੀ ਜ਼ੁਬਾਨ ਨੇ ਜਾਂ ਪੰਜਾਬੀਆਂ ਨੇ ਧੱਕਾ ਤਾਂ ਕਦੇ ਸਹਿਆ ਹੀ ਨਹੀਂ ਜੀ। ਧੱਕਾ ਕਾਹਦੇ ਲਈ ਆਪਾਂ ਹਨਾ ਆਪਣੇ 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 ਨਾਲ ਧੱਕਾ ਕਾਹਨੂੰ ਸਹਿਣਾ?
ਆਪਾਂ ਨਹੀਂ ਕਦੇ ਕਦੇ ਨਾ ਕੀਤਾ ਮਹਾਰਾਜ ਦੀ ਕਿਰਪਾ ਨਾਲ।
ਅਸੀਂ ਕੀਤਾ ਨਹੀਂ। ਹੱਥ ਬੰਨਣ ਵਾਲੇ ਬੰਦੇ ਆ, ਸਾਰੇ ਕਿਤੇ ਹੱਥ ਬੰਨੀਦੇ ਆ, ਸਾਰੇ ਕਿਤੇ ਹੱਥ ਜੋੜ ਕੇ ਮਿਲੀਦਾ ਵੀ ਨਹੀਂ, ਸਤਿਕਾਰ ਕਰੀਦਾ। ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ ਤਾਂ ਤੁਹਾਨੂੰ ਸ਼ਰੇਆਮ ਆ ਕੇ ਦੱਸਦਾ ਵੀ ਇਹ ਧੱਕਾ ਕਰ ਰਹੇ ਨੇ। ਤੁਸੀਂ ਜਾ ਕੇ ਰੱਜਵਾਂ ਪਿਆਰ ਬਾਕੀ ਬਾਕੀ ਸਿਨੇਮਾ ਵਿੱਚ ਦੇਖੋ।
ਕਰ ਕੌਣ ਰਿਹਾ ਧੱਕਾ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਪਤਾ ਹੈ, ਤੇ ਪੰਜਾਬ ਚੋਂ ਜਿਹੜੇ ਇੱਕ ਦੋ ਬੰਦੇ ਨਾਲ ਲੱਗੇ ਨੇ ਉਹਨਾਂ ਦਾ ਵੀ ਪਤਾ ਹੈ ਮਹਾਰਾਜ ਦੀ ਕਿਰਪਾ ਨਾਲ। ਕੋਈ ਐਸੀ ਗੱਲ ਨਹੀਂ, ਮੈਨੂੰ ਮਨਾ ਤੇ ਕੀਤਾ ਸੀ ਬੋਲਣ ਲੱਗਿਆ ਵੀ ਨਾ ਬੋਲੀ, ਕੋਈ ਐਸੀ ਗੱਲ ਨਹੀਂ, ਦਬਣਾ ਦੁਬਣਾ ਨਹੀਂ ਆਪਾਂ।
ਵਾਹਿਗੁਰੂ ਕਿਰਪਾ ਕਰਨ। ਨਹੀਂ ਦਬਣਾ ਦਬਣਾ ਨਹੀਂ, ਨਹੀਂ ਦਬਣਾ ਨਹੀਂ ਆਪਾਂ ਦਬਣਾ
ਮਹਾਰਾਜ ਰੱਖੇ ਸੁੱਖ, ਤੇ ਜਿਹੜੇ ਸੱਜਣ ਮਿੱਤਰ ਬਾਹਰ ਬੈਠੇ ਨੇ ਉਹਨਾਂ ਦੀ ਵੀ ਫੁੱਲ ਸਪੋਰਟ ਹੋਵੇ, ਅਕਾਲ ਪੁਰਖ ਮਿਹਰ ਕਰਨ। ਤੇ ਜਿਹੜੇ ਪੰਜਾਬ 'ਚ ਬੈਠੇ ਨੇ ਇੱਥੋਂ ਤੇ ਚਲੋ ਆਪਾਂ ਪੈਸੇ ਨਹੀਂ ਲਈਦੇ, ਤੁਸੀਂ ਪਿਆਰ ਦੇ ਹੀ ਦੇਣਾ ਸਾਨੂੰ
ਨਹੀਂ। ਨਹੀਂ ਤੁਹਾਡਾ ਤੁਹਾਡਾ ਬੜਾ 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 ਸਤਿਕਾਰ ਜੀ। ਤੁਸੀਂ ਚੜ੍ਹਦੀਆਂ ਕਲਾ ਚ ਰਹੋ। ਪਹਿਲਾਂ ਆਪਣੀ ਸਿਹਤ ਦਾ ਖਿਆਲ ਰੱਖੋ, ਤੰਦਰੁਸਤੀਆਂ ਰੱਖੇ ਬਾਬਾ, ਸਾਰੇ ਪਾਸੇ ਖੁਸ਼ੀਆਂ ਦੇਵੇ ਸਾਰੇ ਪਾਸੇ ਵਾਹਿਗੁਰੂ। ਤੇ ਉਸ ਤੋਂ ਬਾਅਦ ਜਾ ਕੇ ਸਾਡੀ ਫਿਲਮ ਹਰੇਕ ਸਿਨੇਮੇ 'ਚ ਲੱਗੀ ਹੈ, ਆਲੇ ਦੁਆਲੇ ਸਾਰੇ ਕਿਤੇ ਸਾਰੇ ਸ਼ਹਿਰਾਂ 'ਚ ਲੱਗੀ ਹੈ, ਜਾ ਕੇ ਬਣਦਾ ਪਿਆਰ ਦਿਓ। ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ, ਇਸ ਗੱਲ ਦੀ ਗਾਰੰਟੀ ਹੈ। ਔਰ ਓਨੈਸਟਲੀ ਰਿਵਿਊ ਵੀ ਦਿਓ ਆਪਣੇ, ਤੁਹਾਨੂੰ ਜਿਹੇ ਜਿਹੀ ਲੱਗੀ ਤੁਹਾਨੂੰ ਪਤਾ ਬਹੁਤ ਕਲਾਸਿਕ ਫਿਲਮ ਹੈ, ਜਾ ਕੇ ਦੇਖੋ, ਆਪਣੀ ਸਿਹਤ ਦਾ ਖਿਆਲ ਰੱਖੋ।
ਜੀ। ਤੁਹਾਨੂੰ ਫਿਲਮ ਬਹੁਤ ਪਸੰਦ ਆਊ, ਫਿਲਮ ਬਹੁਤ ਪਸੰਦ ਆਊ,
ਅਸੀਂ ਇੰਨੀ ਇਨਫੋਰਮੇਸ਼ਨ ਦੇਣੀ ਸੀ ਵੀ ਸਾਡੀ ਫਿਲਮ ਲੱਗ ਰਹੀ ਹੈ, ਹੋਰਾਂ ਸਿਨੇਮੇ 'ਚ ਲੱਗ ਰਹੀ ਹੈ, ਸਾਡੇ ਨਾਲ ਵਿਤਕਰਾ ਹੋ ਰਿਹਾ, ਕੋਈ ਨਾ ਆਪਾਂ ਸਹਿ ਲਾਂਗੇ ਸਾਰਾ ਕੁਝ। ਵਾਹਿਗੁਰੂ ਕਿਰਪਾ ਕਰ, ਚੜ੍ਹਦੀ ਕਲਾ ਦੀ ਕਾਮਨਾ।
ਕੋਈ ਚੱਕਰ ਵਾਲੀ ਗੱਲ ਨਹੀਂ, ਬਸ ਤੁਸੀਂ ਫਿਲਮ ਵੇਖਣੀ ਹੈ ਜਾ ਕੇ।
ਵਾਹਿਗੁਰੂ ਤੁਹਾਨੂੰ ਬਹੁਤ ਤੰਦਰੁਸਤੀਆਂ ਦੇਵੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਹੂੰ
ਔਰ ਸੱਜਣੋ, ਜਿਨ੍ਹਾਂ ਜਿਨ੍ਹਾਂ ਦੇ ਐਮੀ ਵੀਰ ਵਾਲੇ ਤੇ ਮੇਰੇ ਵਾਲੇ ਤੇ ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਇਹ ਸਾਨੂੰ ਕਮੈਂਟ ਕਰੀ ਜਾ ਰਹੇ ਨੇ, ਨਾਲ ਨਾਲ ਸਾਨੂੰ ਫਤਿਹ ਬੁਲਾ ਰਹੇ ਨੇ, ਕੋਈ ਪਿਆਰ ਦੇ ਰਿਹਾ, ਕੋਈ ਸਤਿਕਾਰ ਦੇ ਰਿਹਾ, ਤੁਹਾਡਾ ਆਸ਼ੀਰਵਾਦ ਮਿਲ ਰਿਹਾ।
ਬਹੁਤ ਪਿਆਰ, ਬਹੁਤ ਪਿਆਰ,
ਸਾਰਿਆਂ ਤੋਂ ਸਾਰਿਆਂ ਮੂਹਰੇ ਸਿਰ ਝੁਕਦਾ, ਸਾਰਿਆਂ ਮੂਹਰੇ ਸਿਰ ਝੁਕਦਾ।
ਬਹੁਤ ਬਹੁਤ ਪਿਆਰ,
ਬਹੁਤ ਪਿਆਰ, ਬਹੁਤ ਸਤਿਕਾਰ, ਤੰਦਰੁਸਤੀਆਂ, ਚੜ੍ਹਦੀਆਂ ਕਲਾ 'ਚ ਰੱਖੇ ਵਾਹਿਗੁਰੂ।
ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਜਿਹੜੇ ਮਤਲਬ ਜਿਨ੍ਹਾਂ ਨੇ ਜਿਹੜੇ ਇੱਕ ਦੋ ਸੱਜਣ ਮਿੱਤਰ ਫਿਲਮ ਇੰਡਸਟਰੀ ਚੋਂ ਇੱਥੇ ਉਂਗਲ ਕੀਤੀ, ਤਗੜੇ ਹੋ ਜਾ ਜੇ, ਬਾਬਾ ਰੱਖੇ ਸੁੱਖ ਹੁਣ।